ਪਹਿਲੀ ਤਰੀਕ ਤੋਂ ਬੈਠੇ ਆ ਜੀ ਨਵੇਂ ਸਾਲ
ਪਹਿਲੀ ਤਰੀਕ ਤੋਂ ਬੈਠੇ ਕਿੰਨੀ ਪੈਲੀ ਸੀ ਤੁਹਾਡੀ?
ਪੈਲੀ ਦਰਿਆ ਦੇ ਵਿੱਚ 5 ਕਿੱਲੇ ਪੈਲੀ ਸੀ।
ਹੂੰ।
ਢਾਈ ਕਿੱਲੇ ਰੁੜ ਗਈ ਹੈ ਢਾਈ ਹੈਗੀ ਆ ਤੇ ਉਹਦੇ ਰੇਤਾ ਚੜ ਗਈ ਆ।
ਹੂੰ।
ਜੇ ਬੀਜੀ ਆ ਕਣਕ ਸੜਦੀ ਜਾਂਦੀ ਆ ਤੇ ਉਹਦੇ ਵਿੱਚ ਕੁਝ ਨਹੀਂ ਹੋਣਾ ਨਿਕਲਣਾ।
ਹੂੰ। ਹੂੰ।
ਆ ਜਿੰਨੇ ਮੇਰੇ ਭਰਾ ਬੈਠੇ ਆ ਸਾਰਿਆਂ ਦੀ ਕਿਸੇ ਦੀ 5 ਕਿੱਲੇ ਕਿਸੇ ਦੀ 10 ਕਿੱਲੇ ਆ।
ਹੂੰ। ਹੂੰ।
ਤੇ ਮਾਜਵਾ ਅੱਧਾ ਅੱਧਾ ਨਹੀਂ ਪਾਇਆ।
ਹੂੰ।
ਸਿਰਟ ਦੇ ਪੈਸੇ ਨਹੀਂ ਪਾਏ।
ਹੂੰ।
ਜੇ ਅਸੀਂ ਪਟਵਾਰੀਆਂ ਕੋਲ ਜਾਂਦੇ ਆ ਉਹ ਆਖ ਦਿੰਦੇ ਜੋ ਮਿਲ ਗਿਆ ਉਹ ਹੀ ਮਿਲ ਗਿਆ ਬਸ ਹੱਥ ਪਵਾ ਕੇ ਉਹ ਤੁਰ ਜਾਂਦੇ ਅਸੀਂ ਸ਼ਰਮ ਦੇ ਮਾਰੇ ਪਿੱਛਾ ਮੁੜ ਆਉਣੇ ਆ।
ਹੂੰ। ਹੂੰ।
ਤੇ ਫਿਰ ਮਗਰੋਂ ਫਿਰ ਆਖ ਦਿੰਦੇ ਜੋ ਤਹਿਸੀਲਦਾਰ ਤੋਂ ਲਿਖਵਾ ਕੇ ਜਾਓ ਫਲਾਣੇ ਤੋਂ ਲਿਖਵਾ ਕੇ ਜਾਓ।
ਹੂੰ।
ਅਸੀਂ ਕਿੱਥੇ ਬੂਹੇ ਬੂਹੇ ਤੁਰੇ ਫਿਰ ਗਏ।
ਹੂੰ।
ਅੱਕ ਕੇ ਅਸੀਂ ਆਏ ਆਏ ਥਾਂ ਤੇ ਆ ਗਏ ਆ।
ਹੂੰ।
ਇੱਥੋਂ ਹੀ ਉੱਠਾਂਗੇ ਨਾ ਜਿੰਨਾ ਚਿਰ ਸਾਡਾ ਫੈਸਲਾ ਲੜਾ ਉਹ ਭਾਵੇਂ ਇੱਥੇ ਹੀ ਮਰ ਜਾਈਏ।
ਕੋਈ ਆਸ ਹੈਗੀ ਸਰਕਾਰ ਤੋਂ ਕਰੂਗੀ?
ਇਹ ਕੋਈ ਪਤਾ ਨਹੀਂ ਸਾਨੂੰ ਉਹ ਉਹ ਇਹ ਉਹਨਾਂ ਦੀ ਮਰਜ਼ੀ ਆ। ਪਰ ਅਸੀਂ ਆਪਦੀ ਆ ਅਸੀਂ ਖੱਫਣ ਆਪਦਾ ਸਿਰ ਤੇ ਬੰਨ ਕੇ ਤੇ ਆਏ ਥਾਂ ਤੇ ਆਣ ਕੇ ਬਹਿ ਗਏ ਆ।
ਉਹਨਾਂ ਨੂੰ ਆ ਪੋਤਰੇ ਤੁਹਾਡੇ?
ਹਾਂਜੀ ਪੋਤਰੇ ਸਾਡੇ ਇਹ ਮਿਲਣ ਆਏ ਆ ਇਹ ਮਿਲਣ ਆਏ ਆ ਤਾਂ ਮਿਲਣ ਆਏ ਆ।
ਇਹਨਾਂ ਨੂੰ ਕਦ ਲਈ ਲਿਆਂਦਾ? ਇਹਨਾਂ ਨੂੰ ਸਕੂਲ ਭੇਜਣਾ ਸੀ। ਹੈ? ਮਿਲਣ ਆਏ ਸੀ। ਗੱਲ ਕਰੀਏ ਇਹਨਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਬੇਟਾ?
ਗੁਰਨੂਰ ਸਿੰਘ ਗੁਰਨੂਰ ਸਿੰਘ।
ਥੋੜਾ ਉੱਚੀ ਬੋਲੋ। ਗੁਰਨੂਰ ਸਿੰਘ। ਤੇ ਪੜ੍ਹਦੇ ਹੋ ਤੁਸੀਂ? ਅੱਜ ਬਾਪੂ ਜੀ ਨੂੰ ਮਿਲਣ ਆਏ ਸੀ।
ਹਾਂਜੀ ਪੰਜਵੀਂ ਕਲਾਸ। ਹਾਂਜੀ।
ਕੀ ਸੋਚ ਕੇ ਆਏ ਹੋ?
ਅਸੀਂ ਸੋਚ ਕੇ ਆਏ ਸੀ ਕਿ ਸਾਨੂੰ ਇੱਥੇ ਪੈਸੇ ਮਿਲਣਗੇ ਤੇ ਅਸੀਂ ਘਰ ਦਾ ਗੁਜ਼ਾਰਾ ਕਰਾਂਗੇ ਤੇ ਫੀਸਾਂ ਦੇਵਾਂਗੇ ਸਕੂਲਾਂ ਦੀਆਂ।
ਸਕੂਲਾਂ ਦੀਆਂ ਫੀਸਾਂ ਨਹੀਂ ਦਿੱਤੀਆਂ ਗਈਆਂ? ਹੂੰ। ਹੋਰ ਕੋਈ ਗੱਲਬਾਤ?
ਹੋਰ ਕਿ ਸਾਨੂੰ ਸਕੂਲੋਂ ਹੀ ਬਾਹਰ ਖੜਾ ਕਰਦੇ ਨੇ ਕਿ ਤੁਸੀਂ ਫੀਸਾਂ ਕਿਉਂ ਨਹੀਂ ਦਿੰਦੇ ਪਏ।
ਅੱਛਾ। ਸਕੂਲੋਂ ਸਕੂਲ ਵਾਲੇ ਬਾਹਰ ਖੜਾ ਕਰ ਦਿੰਦੇ ਆ ਫੀਸਾਂ ਨਹੀਂ ਤਾਰਦੇ। ਅੱਛਾ। ਤੇ ਡਰ ਨਹੀਂ ਲੱਗਦਾ ਇੱਥੇ ਇੰਨੀ ਉੱਚੀ ਤਾਂ ਥਾਂ ਤੇ ਬੈਠੇ ਠੰਡ ਲੱਗਦੀ ਹੈ?
ਗੁਜ਼ਾਰਾ ਤਾਂ ਹੁਣ ਕਰਨਾ ਹੀ ਹੈ ਡਰ ਕੀ ਲੱਗਦਾ।
ਗੁਜ਼ਾਰਾ ਕਰਨਾ ਹੈ? ਹੌਸਲੇ ਬੁਲੰਦ ਨੇ ਡਰ ਤਾਂ ਨਹੀਂ ਲੱਗ ਰਿਹਾ?
ਨਹੀਂ ਡਰ ਨਹੀਂ ਲੱਗਦਾ।
ਤੁਹਾਡਾ ਕੀ ਨਾਮ ਬੇਟਾ?
ਕਰਨਵੀਰ ਸਿੰਘ।
ਡਰ ਤਾਂ ਨਹੀਂ ਲੱਗ ਰਿਹਾ? ਬਾਪੂ ਨੂੰ ਮਿਲਣ ਆਏ ਹੋ? ਤੇ ਬਾਪੂ ਨੂੰ ਲੈ ਜਾਓ ਉਠਾ ਕੇ।
ਬਾਪੂ ਜੀ ਆਉਂਦੇ ਨਹੀਂ ਪਏ ਬਾਪੂ ਜੀ ਕਹਿੰਦੇ ਆ ਕਿ ਇੱਥੇ ਹੀ ਜਿੰਨਾ ਟਾਈਮ ਮੁਆਵਜ਼ਾ ਨਹੀਂ ਮਿਲਦਾ ਉਨਾ ਟਾਈਮ ਇੱਥੇ ਹੀ ਰਹੋ।
ਜਿੰਨੇ ਚਿਰ ਮੁਆਵਜ਼ਾ ਨਹੀਂ ਮਿਲਦਾ ਉਹਨਾਂ ਚਿਰ ਨਹੀਂ ਜਾਣਾ। ਇੱਕ ਹੋਰ ਬਜ਼ੁਰਗ ਨੇ ਬਾਪੂ ਜੀ ਕੀ ਹਾਲ ਚਾਲ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਦੇ ਹੌਸਲੇ ਤੇ ਬੁਲੰਦ ਨੇ ਤੁਸੀਂ ਕਿੱਦਾਂ?
ਬੁਲੰਦਾ ਜੀ ਕੀ ਕਰਨ ਹੁਣ?
ਹੂੰ।
ਜ਼ਮੀਨਾਂ ਜੋ ਢਹਿ ਗਈਆਂ, ਦਰਿਆ ਪੈ ਗਿਆ ਤੇ ਫੀਸਾਂ ਤਰਦੀਆਂ ਨਹੀਂ ਆ।
ਹੂੰ।
ਜੋ ਘਰ ਪੂਰਾ ਵੀ ਨਸ਼ਟ ਹੋ ਗਿਆ ਤੇ ਸਰਕਾਰਾਂ ਨੇ ਦਿੱਤਾ ਕੱਖ ਨਹੀਂ ਗਾ।
ਹੂੰ। ਹੂੰ।
ਹੁਣ ਤੱਕ ਵਾਅਦੇ ਤਾਂ ਕਰਦੇ ਆ ਵੀਹ ਵੀਹ ਹਜ਼ਾਰ ਦੇਤਾ, ਅਜੇ ਤੱਕ ਇਹ ਉਹਦੇ ਤੀਜਾ ਹਿੱਸਾ ਖਾਤਿਆਂ ਲੋਕਾਂ ਦੇ ਪੈਸੇ ਪਾਏ ਆ।
ਹੂੰ। ਹੂੰ। ਹੂੰ ਹੂੰ।
ਤੇ ਉਹ ਵੀ ਜਿਹੜੇ ਪਟਵਾਰੀ ਸਾਹਿਬ ਨੇ ਉਹਨਾਂ ਨੂੰ ਪਿੱਛੋਂ ਧਿਆਨ ਹੋਈਆਂ ਹੋਣੀਆਂ ਵੀ ਖਰਾਬ ਕਰੋ, ਕਿਤੇ ਜ਼ੀਰੋ ਘਟਾਤੀ, ਕਿਸੇ ਦੀ ਵਧਾਤੀ, ਜਿਹੜੇ ਖਾਤੇ ਦਿੱਤੇ ਨੇ।
ਜੀ।
ਦੋ ਦੋ ਵਾਰ ਸਟੇਟਮੈਂਟਾਂ ਜਾ ਕੇ ਦਿੱਤੀਆਂ ਨੇ।
ਹੂੰ।